ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ!
ਪਿੰਡ ਉਦੋਕੇ ਬਣਿਆ ਨਰਕ ਨਗਰ, ਗੰਦੇ ਪਾਣੀ ਦੀ ਸਮੱਸਿਆ, ਲੋਕਾਂ ਦਾ ਜਿਊਣਾ ਮੁਹਾਲ। ਜੀ ਹਾਂ, ਇਹ ਤਸਵੀਰਾਂ ਨੇ ਹਲਕਾ ਮਜੀਠਾ ਦੇ ਪਿੰਡ ਉਦੋਕੇ ਖੁਰਦ ਦੀਆਂ, ਜੋ ਇਸ ਪਿੰਡ 'ਚ ਰਹਿੰਦੇ ਲੋਕਾਂ ਦੇ ਹਾਲਾਤ ਬਿਆਨ ਕਰ ਰਹੀਆਂ ਨੇ। ਹਾਲ ਇਹ ਹੈ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਜਾਂਦੇ ਰਾਹ ਤੇ ਵੀ ਪਾਣੀ ਭਰਿਆ ਹੋਇਆ ਹੈ, ਜਿਸ ਨੂੰ ਵੇਖ ਕੇ ਛੱਪੜ ਦਾ ਭੁਲੇਖਾ ਪੈਂਦਾ ਹੈ ਅਤੇ ਪਿੰਡ ਵਾਸੀ ਗੁਰੂ ਘਰ ਜਾਣ ਸਮੇਂ ਆਪਣੀਆਂ ਚੱਪਲਾਂ ਹੱਥ ਵਿੱਚ ਫੜ ਕੇ ਨੰਗੇ ਪੈਰੀ ਗੰਦੇ ਪਾਣੀ 'ਚੋਂ ਲੰਘ ਕੇ ਜਾਂਦੇ ਨੇ। ਤੇ ਲੋਕਾਂ ਦੀ ਇਸ ਪਰੇਸ਼ਾਨੀ ਦੀ ਵਜ੍ਹਾ ਹੈ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਾ ਹੋਣਾ। ਬਰਸਾਤੀ ਮੌਸਮ ਵਿੱਚ ਤਾਂ ਹਾਲਾਤ ਹੋਰ ਵੀ ਬਦਤੋਂ ਬੱਤਰ ਹੋ ਜਾਂਦੇ ਨੇ। ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਦਾਖਲ ਹੋ ਜਾਂਦਾ ਹੈ। ਪਿੰਡ ਦੇ ਇਹਨਾਂ ਹਾਲਾਤ ਬਾਰੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਕੇ ਲੋਕਾਂ ਦੀ ਸਮੱਸਿਆ ਤੋਂ ਸਰਕਾਰ ਨੂੰ ਜਾਣੂ ਕਰਵਾ ਚੁੱਕੇ ਨੇ, ਪਰ ਲੱਗਦਾ ਹੈ ਕਿ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਬਦਲਾਅ ਦੇ ਨਾਂ ਤੇ ਜਦੋਂ ਦੀ ਸੂਬੇ ਵਿੱਚ aam aadmi party ਦੀ ਸਰਕਾਰ ਬਣੀ ਹੈ, ਉਦੋਂ ਤੋਂ ਉਹਨਾਂ ਦਾ ਪਿੰਡ ਨਰਕ ਨਗਰ ਬਣ ਗਿਆ ਹੈ ਅਤੇ ਇਸ ਮੁੱਦੇ ਨੂੰ ਲੈ ਕੇ ਸਿਆਸਤ ਹੋ ਰਹੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਪੰਚਾਇਤ ਸਕੱਤਰ ਵੱਲੋਂ ਕੰਮ ਸ਼ੁਰੂ ਕਰਵਾਇਆ ਵੀ ਗਿਆ ਤਾਂ ਹਫ਼ਤੇ ਬਾਅਦ ਹੀ ਉਸ ਕੰਮ ਨੂੰ ਰੁਕਵਾ ਦਿੱਤਾ ਗਿਆ।
ਮੈਂ ਜੀ ਗੁਰਦੁਆਰਾ ਸਾਹਿਬ ਚੱਲਿਆ।
ਗੁਰਦੁਆਰਾ ਸਾਹਿਬ ਕਿੱਧਰ ਜਾਓਗੇ?
ਉਹ ਭਾਈ ਮੈਂ ਦੇਖਣ ਡਿਆ, ਰਸਤਾ ਤੇ ਲੱਭਣ ਨਹੀਂ ਡਿਆ।
ਕੀ ਕਾਰਨ?
ਜਾਂ ਤੇ ਹੁਣ ਪੈਰ ਚੱਪਲਾਂ ਫੜਾਂਗਾ ਹੱਥ 'ਚ।
ਅੱਛਾ ਜੀ, ਦੇਖ ਸਕਦੇ ਹੋ ਹੱਥ 'ਚ ਚੱਪਲਾਂ ਫੜ ਕੇ ਜਾ ਰਹੇ ਆ। ਬੀਬੀਆਂ ਵੀ ਮੇਰਾ ਖਿਆਲ ਗੁਰਦੁਆਰਾ ਸਾਹਿਬ ਚੱਲੀਆਂ।
ਹਾਂਜੀ, ਗੁਰਦੁਆਰਾ ਸਾਹਿਬ ਜਾਣਾ ਜੀ।
ਤੇ ਕਿਵੇਂ ਕਿਵੇਂ ਜਾਓਗੇ ਤੁਸੀਂ?
ਹੁਣ ਏਦਾਂ ਪਾਣੀ ਚੋਂ ਦੀ ਲੰਘਣਾ ਪੈਣਾ।
ਤੇ ਪਾਣੀ ਸਾਰੇ ਪਿੰਡ 'ਚ ਪਾਣੀ ਹੈ?
ਹਾਂਜੀ, ਸਾਫ ਹੁਣ ਪਿੰਡ ਵਾਲੇ ਕਰਾਉਣ ਤੇ ਕਰਾਉਣ,
ਨਹੀਂ ਹੋਣ ਦਿੰਦੇ।
ਇਹ ਪਾਰਟੀ ਬਾਜੀ ਵਾਲੇ ਨਹੀਂ ਹੋਣ ਦਿੰਦੇ।
ਸਾਡਾ ਪਾਣੀ ਨਹੀਂ ਲੰਘ ਰਿਹਾ ਜੀ।
ਕਿੱਥੋਂ?
ਸਾਡੀ ਸੜਕ ਤੋਂ, ਮੇਨ ਸੜਕ ਤੋਂ, ਜਿੱਥੋਂ ਸਾਰੇ ਜਾਂਦੇ ਆ, ਚੱਲਦੇ ਪਏ ਆ, ਉੱਥੋਂ ਨਹੀਂ ਲੰਘ ਰਿਹਾ ਜੀ।
ਕਾਰਨ?
ਕਾਰਨ ਵੀ ਪਾਣੀ ਕੋਈ ਬੰਨ ਨਹੀਂ ਦਿੰਦਾ, ਲੰਘਣ ਨਹੀਂ ਦੇਣ ਡਿਆ ਵੀ ਆਪਾਂ ਨਾ।
ਕੌਣ ਨਹੀਂ ਬਣਾਉਂਦਾ?
ਇਹ ਝਾੜੂ ਸਰਕਾਰ ਵਾਲੇ ਜੀ।
ਅੱਛਾ।
ਆਪਾਂ ਕਿਹਾ ਜੇ ਕੰਪਲੇਨ ਕੀਤੀ, ਸਭ ਕੁਝ ਕੀਤਾ, ਪੋਰੇ ਸੁੱਟੇ ਪਏ ਆ, ਸਾਡੇ ਪੋਰੇ ਨਹੀਂ ਪੈਣ ਦੇਣ ਦੇ, ਓਦਾਂ ਸੜਕ ਪੁੱਟੀ ਪਈ ਜੇ।
ਉਧਰ ਇਸ ਗੰਦੇ ਮਾਹੌਲ 'ਚ ਰਹਿਣ ਕਰਕੇ ਪਿੰਡ ਦੇ ਕਈ ਲੋਕਾਂ ਨੂੰ ਭਿਆਨਕ ਬਿਮਾਰੀਆਂ ਆਪਣਾ ਸ਼ਿਕਾਰ ਬਣਾ ਰਹੀਆਂ ਨੇ ਅਤੇ ਜਿਨ੍ਹਾਂ ਲੋਕਾਂ ਨੂੰ ਗੰਦੇ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ, ਉਹਨਾਂ ਨੂੰ ਚਮੜੀ ਰੋਗ ਹੋ ਰਹੇ ਨੇ।
ਇਹੋ ਜਿਹੀ ਪਾਣੀ ਪੂਣੀ ਸਾਫ਼ ਸੂਫ ਕਰਦਾ, ਲੰਘਦਾ ਟੱਪਦਾ ਰਹਿੰਦਾ, ਤਾਂ ਕਰਕੇ ਖਰਾਬ ਹੋ ਗਿਆ।
ਪਾਣੀ ਗੰਦਾ ਪਾਣੀ ਹੈ?
ਗੰਦਾ ਪਾਣੀ।
ਮੀਂਹ ਦਾ ਕਿ ਕਿਤੋਂ ਹੋਰ ਦਾ?
ਨਹੀਂ, ਸਾਰਾ ਆਪਣੇ ਪਿੰਡ ਦਾ ਵੀ ਚੱਲਦਾ ਆਉਂਦਾ।
ਤੇ ਤੁਸੀਂ ਸਾਫ਼ ਕਰਦੇ ਸੀ?
ਸਾਫ਼ ਦੇ ਲੰਘਦੇ ਟੱਪਦੇ ਰਹਿਣਾ, ਸਾਫ਼ ਕਰਦੇ ਰਹਿਣਾ। ਥੱਲੇ ਚਮੜੀ ਲੱਥ ਗਈ ਸਾਰੀ।
ਤੇ ਇਹ ਮੀਂਹ ਪਾਣੀ ਦੇ ਕਾਰਨ ਹੋਇਆ?
ਪਾਣੀ ਦੇ ਕਾਰਨ।
ਤੇ ਤੁਸੀਂ ਆਪਣੇ ਮੋਤਬਰਾਂ ਨੂੰ ਦੱਸਿਆ ਨਹੀਂ?
ਦੱਸੀ ਤਾਂ ਫਿਰ ਆਪਾਂ ਨਹੀਂ ਮੋਹਰ ਆਏ ਮੇਰੇ ਕੋਲ, ਨਹੀਂ ਪਤਾ ਲੈਣਾ ਮੁੜ ਕੇ। ਹਾਂਜੀ।
ਦੂਜੇ ਪਾਸੇ ਪਿੰਡ ਦੇ ਲੋਕਾਂ ਨੂੰ ਦਰਪੇਸ਼ ਇਸ ਸਮੱਸਿਆ ਬਾਰੇ ਜਦੋਂ ਪੰਚਾਇਤ ਵਿਭਾਗ ਵੱਲੋਂ ਪਿੰਡ ਤੇ ਲਗਾਏ ਗਏ ਪ੍ਰਬੰਧਕ ਨਾਲ PTC news ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਜਵਾਬ ਦਿੱਤਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪਿੰਡ ਵਾਲੇ ਕਹਿ ਰਹੇ ਆਪਾਂ ਇਹਨਾਂ ਨੂੰ ਸਾਲ ਹੋ ਗਿਆ ਕਹਿੰਦੇ ਨੂੰ, ਬਰਸਾਤਾਂ ਤੇ ਹੁਣ ਸ਼ੁਰੂ ਹੋਈਆਂ ਤੇ ਪੋਰੇ ਨਹੀਂ ਪੈ ਰਹੇ, ਪੋਰੇ ਦੀ ਜ਼ਮੀਨ ਪੁੱਟੀ ਪਈ ਹੈ ਸਾਰੀ।
ਮੇਰੀ ਗੱਲ ਸੁਣੋ, ਪ੍ਰਬੰਧਕ ਲੱਗਿਆ ਨੂੰ ਤਾਂ ਬਸ 2-3 ਮਹੀਨੇ ਹੋਏ ਤੇ ਇਲੈਕਸ਼ਨ ਆ ਗਏ।
ਅੱਛਾ ਜੀ। ਅੱਛਾ ਜੀ, ਕਿੰਨੀ ਦੇਰ ਚ ਹੱਲ ਹੋਊਗਾ ਜੀ ਇਹਦਾ ਤੁਹਾਡੇ ਖਿਆਲ ਨਾਲ?
ਚਲੋ ਜੀ, ਆਪਾਂ ਕੋਸ਼ਿਸ਼ ਕਰਦੇ ਆਂ ਵੀ ਆਪਣਾ 15-20 ਦਿਨਾਂ ਹੋ ਜੇ।
ਆ ਤੁਸੀਂ ਸੁਣਿਆ ਜੀ, 15-20 ਦਿਨਾਂ 'ਚ ਬਾਰਿਸ਼ ਪੈ ਰਹੀ ਹੈ, ਬਾਰਿਸ਼ ਦਾ ਮੌਸਮ ਹੈ ਤੇ ਆ ਅਫਸਰ ਸਾਹਿਬ ਕਹਿ ਰਹੇ ਨੇ 15-20 ਦਿਨਾਂ ਦੇ ਵਿੱਚ ਕੋਸ਼ਿਸ਼ ਕਰਦੇ ਆ, ਪਰ ਪੱਕਾ ਨਹੀਂ ਹੈ ਕਿ ਇੱਥੇ ਕੁਝ ਹੱਲ ਨਿਕਲੂਗਾ।
ਸੋ ਸੁਣਿਆ ਤੁਸੀਂ ਪ੍ਰਬੰਧਕ ਦਾ ਲੋਕਾਂ ਦੀ ਸਮੱਸਿਆ ਬਾਰੇ ਕੀ ਕਹਿਣਾ ਹੈ। ਬਰਸਾਤੀ ਮੌਸਮ ਚੱਲ ਰਿਹਾ ਹੈ ਅਤੇ ਪ੍ਰਬੰਧਕ ਲੋਕਾਂ ਦੀ ਸਮੱਸਿਆ ਦਾ ਹੱਲ ਕਰਨ ਲਈ ਅਜੇ ਵੀ 15 ਤੋਂ 20 ਦਿਨਾਂ ਦਾ ਸਮਾਂ ਮੰਗ ਰਿਹਾ ਹੈ। ਉਧਰ ਆਪਣੇ ਇਹਨਾਂ ਹਾਲਾਤ ਤੋਂ ਪਰੇਸ਼ਾਨ ਲੋਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਛੇਤੀ ਹੀ ਪਿੰਡ ਦੇ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਡੀਸੀ ਦਫ਼ਤਰ ਦਾ ਘਿਰਾਓ ਕਰਨਗੇ। ਤੇ ਹੁਣ ਵੇਖਣਾ ਹੋਵੇਗਾ ਕਿ ਕੀ ਪ੍ਰਬੰਧਕ ਵੱਲੋਂ ਲੋਕਾਂ ਦੀ ਇਸ ਪਰੇਸ਼ਾਨੀ ਦਾ ਹੱਲ ਕੀਤਾ ਜਾਂਦਾ ਹੈ ਜਾਂ ਫਿਰ ਪ੍ਰਸ਼ਾਸਨ ਨੂੰ ਕੁੰਭਕਰਨੀ ਨੀਂਦ ਤੋਂ ਜਗਾਉਣ ਲਈ ਲੋਕਾਂ ਨੂੰ ਡੀਸੀ ਦਫ਼ਤਰ ਦਾ ਘਿਰਾਓ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ।
ਕੌਣ ਹੱਲ ਕਰੂਗਾ ਇਸ ਦਾ ਮਸਲਾ, ਇਹ ਤੇ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC news, Udoke.